ਮੇਰਾ ਨਾਮ ਵਿਜੇ ਕੁਮਾਰ ਗਰਗ ਹੈ ਜੀ ਸਰ।
ਸਰ, ਤੁਹਾਡੀ ਬੇਟੀ ਨੇ ਐਡਾ ਮੁਕਾਮ ਹਾਸਲ ਕੀਤਾ ਹੈਗਾ, ਕਿੰਨੀ ਕੁ ਖੁਸ਼ੀ ਹੈ ਘਰ ਦੇ ਵਿੱਚ?
ਮੈਨੂੰ ਬਹੁਤ ਖੁਸ਼ੀ ਹੈ ਜੀ, ਮੇਰੇ ਪ੍ਰਮਾਤਮਾ ਨੇ ਸਾਡਾ ਸਾਥ ਦਿੱਤਾ ਜੀ, ਸਾਡੀ ਫੈਮਿਲੀ ਨੂੰ ਪੂਰੀ ਬਹੁਤ ਖੁਸ਼ੀ ਹੈ ਜੀ, ਤੇ ਬੱਚੀ ਨੇ ਜੋ ਕਿਹਾ ਉਹ ਕਰਕੇ ਦਿਖਾਇਆ ਜੀ।
ਕਿੰਨਾ ਕੁ ਸਟਰਗਲ ਕੀਤਾ ਜੀ?
ਸਟਰਗਲ ਇਹਨੇ ਬੇਟੀ ਨੇ ਬਹੁਤ ਕੀਤਾ ਜੀ। ਦੇਖੋ, ਛੇ ਸਾਲ ਹੋ ਗਏ, ਪੰਜ ਸਾਲ ਇਹ ਘਰ ਤੋਂ ਬਾਹਰ ਹੀ ਪੜ੍ਹ ਰਹੀ ਹੈ ਜੀ, ਤੇ ਜਦ ਵੀ ਆਉਂਦੀ ਸੀ ਮਤਲਬ ਬਹੁਤ ਚਾਅ ਹੁੰਦਾ ਸੀ ਵੀ ਇਹਨੂੰ ਲਿਜਾ ਕੇ ਕੋਈ ਚੀਜ਼ ਖਿਲਾਵਾਂ, ਪਰ ਇਹ ਦੇਖੋ ਇੰਨੀ ਲਿਮਟਿਡ ਸੀ, ਮਤਲਬ ਵੀ ਜਿਹਨੂੰ ਮੈਂ ਮੈਨੂੰ ਮੈਨੂੰ ਬਹੁਤ ਚਾਅ ਹੁੰਦਾ ਸੀ ਜਦ ਵੀ ਆਉਂਦੀ ਸੀ, ਮੈਨੂੰ ਕਹਿੰਦਾ ਬੈਠ ਬੇਟੇ ਕਿੱਥੇ ਜਾਣਾ ਤੈਨੇ, ਕੀ ਖਾਣਾ ਹੈ, ਜੋ ਚੀਜ਼ ਦਾ ਇਹਨੂੰ ਚਾਅ ਹੁੰਦਾ ਸੀ ਮੈਨੂੰ ਵੀ ਬਹੁਤ ਚਾਅ ਚੜ੍ਹਦਾ ਸੀ, ਮਤਲਬ ਇਹਨੂੰ ਮਤਲਬ ਨਾਲ ਲਿਜਾ ਕੇ ਮਤਲਬ ਉਹ ਕਰਾਉਣ 'ਚ ਜੀ। ਫਿਰ ਮੈਂ ਇਹਨੂੰ ਧਾਰਮਿਕ ਪਾਸੇ ਵੀ ਲਾਇਆ, ਦੇਖੋ ਗਊਸ਼ਾਲਾ ਜਾਂਦੀ ਸੀ ਇਹ, ਗਊਸ਼ਾਲਾ ਮਤਲਬ ਇਹਦੀ ਸੇਵਾ ਲਾਈ। ਫਿਰ ਅਸੀਂ ਭਗਵਾਨ ਭੋਲੇ ਸ਼ੰਕਰ ਦੇ ਜਾਂਦੇ ਰਹੇ ਜਿਹਨੂੰ ਸੱਤ ਅੱਠ ਮਹੀਨੇ ਹੋ ਗਏ, ਇਹਨੂੰ ਅਸੀਂ ਯੂਨੀਵਰਸਿਟੀ ਤੋਂ ਲੈ ਕੇ ਨਾਲ ਜਾਂਦੇ ਰਹੇ ਜੀ, ਉੱਥੇ ਛੱਡਦੇ ਸੀ ਫਿਰ ਆਉਂਦੇ ਹੋਏ, ਠੀਕ ਹੈ ਨਹੀਂ ਤੇ ਮਤਲਬ ਭੋਲੇ ਬਾਬਾ ਨੇ ਸਾਡੇ ਤੇ ਬਹੁਤ ਕਿਰਪਾ ਕਰੀ ਹੈ, ਉਹੀ ਮਹਾਦੇਵ ਨੇ ਇਹਨੂੰ ਕਿਰਪਾ ਨਾਲ ਇਹ ਅੱਜ ਜੱਜ ਬਣੀ ਹੈ ਜੀ। ਸਭ ਤੋਂ ਵੱਡੀ ਕਿਰਪਾ ਹੈ ਪਰਮਾਤਮਾ ਦੀ।
ਕੀ ਕਿਵੇਂ ਦਾ ਲੱਗ ਰਿਹਾ, ਇੱਕ ਨਾਭੇ ਦਾ ਨਾਮ ਰੋਸ਼ਨ ਹੋਇਆ, ਇੱਕ ਪੰਜਾਬ ਦਾ ਇੱਕ ਨਾਮ ਰੋਸ਼ਨ ਹੋਇਆ ਵੀ ਇੱਕ ਧੀ ਨੇ ਐਡਾ ਮੁਕਾਮ ਹਾਸਲ ਕੀਤਾ ਹੈ, ਕਿੰਨੀ ਕੁ ਖੁਸ਼ੀ ਜ਼ਾਹਰ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ। ਸਾਨੂੰ ਸਵੇਰ ਦੇ ਦੇਖੋ ਫੋਨ ਆ ਰਹੇ ਨੇ ਜੀ, ਤੇ ਬਹੁਤ ਜ਼ਿਆਦਾ ਸਾਡੇ ਸ਼ਹਿਰ ਨੂੰ ਵੀ ਖੁਸ਼ੀ ਹੈ। ਸਾਡੀ ਨਾਭਾ ਸਾਡੀ ਰਿਆਸਤ ਨਗਰੀ ਹੈ ਜੀ ਇਹ, ਮਤਲਬ ਇਹ ਮਿੰਨੀ ਕਾਸ਼ੀ ਨਗਰੀ ਹੈ, ਠੀਕ ਹੈ ਜੀ। ਅਸੀਂ ਵੀ ਬਹੁਤ ਧਾਰਮਿਕ ਬੰਦੇ ਹਾਂ ਜੀ, ਸਮਾਜ ਸੇਵਾ ਨਾਲ ਜੁੜੇ ਹੋਏ ਹਾਂ ਜੀ, ਤੇ ਇਹਦੀ ਮਦਰ ਵੀ ਬਹੁਤ ਧਾਰਮਿਕ ਹੈ, ਦੇਖੋ ਉਹ ਵੀ ਸਮਾਜ ਸੇਵਾ ਨਾਲ ਜੁੜੀ ਹੋਈ ਹੈ। ਤੇ ਇਹ ਬੱਚੀ ਨੂੰ ਵੀ ਅਸੀਂ ਦੇਖੋ ਉਸੇ ਪਾਸੇ ਲਾਇਆ ਵੀ ਜੋ ਵੀ ਹੈ ਤੈਨੇ ਫੇਅਰ ਕੰਮ ਕਰਨਾ ਹੈ, ਕੱਲ੍ਹ ਨੂੰ ਜੇ ਆਪਣੀ ਸੀਟ ਤੇ ਬਹਿ ਕੇ ਵੀ ਫੇਅਰ ਕੰਮ ਕਰਨਾ ਹੈ, ਵੀ ਕੋਈ ਵੀ ਬੰਦਾ ਜਿਹੜਾ ਉਹ ਇਨਸਾਫ ਦੇਣਾ ਹੈ। ਜਿੱਥੇ ਵੀ ਦੇਖੋ ਇਹ ਜਾਂਦੀ ਸੀ, ਜੇ ਕੋਈ ਬੱਚਾ ਮਿਲਦਾ ਸੀ ਤਾਂ ਮਤਲਬ ਉਹਨੂੰ ਕੋਈ ਨਾ ਕੋਈ ਪਾਪਾ ਇਹਨੂੰ ਚੀਜ਼ ਦਵਾ ਦਿਓ, ਮਤਲਬ ਉਸ ਤਰ੍ਹਾਂ ਮੈਨੂੰ ਵੀ ਬਹੁਤ ਅੱਛਾ ਲੱਗਦਾ ਜਦ ਇਹ ਕਹਿੰਦੀ ਸੀ, ਤਾਂ ਮੈਂ ਉਸ ਤਰ੍ਹਾਂ ਹੀ ਹੈ, ਕੋਈ ਵੀ ਚੀਜ਼ ਹੈ ਜੋ ਬੱਚਾ ਸਾਨੂੰ ਮਿਲ ਗਿਆ, ਕੋਈ ਛੋਟਾ ਬੱਚਾ ਵੀ ਕੋਈ ਬੱਚਾ ਭੁੱਖਾ ਨਾ ਰਹੇ, ਚਲੋ ਜੋ ਉਹਨੂੰ ਇਹਦਾ ਵੀ ਮੋਟਿਵ ਇਹੀ ਹੁੰਦਾ ਸੀ। ਦੇਖੋ ਇਹ ਅੱਜ ਇਹਦਾ ਪੁੰਨ ਕਰਮ ਹੈ ਜੀ, ਸਾਡਾ ਪੁੰਨ ਕਰਮ ਹੈ ਜੋ ਅੱਜ ਇਸ ਮੁਕਾਮ ਤੇ ਪਹੁੰਚੀ ਹੈ ਜੀ।
ਤੁਸੀਂ ਜਿਵੇਂ ਬਹੁਤ ਮਿਹਨਤ ਕੀਤੀ ਹੈਗੀ ਆ, ਐਲ I C agent ਦੇ ਦਾ ਪੋਸਟ ਆਫਿਸ ਦੇ ਏਜੰਟ ਹੋ ਕੇ ਮੈਨੇ ਖੁਦ ਆਪਣੀ ਮਾਰਕੀਟ ਦੇ ਵਿੱਚ ਦੇਖਿਆ, ਇੰਨਾ ਕੁ ਸਟਰਗਲ ਕੀਤਾ ਤੁਸੀਂ ਵੀ ਉਸਦੇ ਬਾਵਜੂਦ ਤੁਸੀਂ ਆਪਣੀ ਬੱਚੇ ਲਈ ਇੰਨਾ ਕੁਛ ਕੀਤਾ ਹੈਗਾ, ਵੀ ਕਿੰਨੀ ਕੁ ਖੁਸ਼ੀ ਜ਼ਾਹਰ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਦੇਖੋ ਇਹਨੇ, ਮੈਂ ਤਾਂ ਬਸ ਇਹਨੂੰ ਇਹੀ ਕਹਿੰਦਾ ਸੀ ਬੇਟੇ ਤੈਨੇ ਕਰਨਾ, ਦੇਖੋ ਮੈਨੂੰ ਤਾਂ ਜਿਹੜੀ ਚੀਜ਼ ਦੀ ਤੈਨੂੰ ਲੋੜ ਹੈ ਮੈਨੂੰ ਤਾਂ ਉਹ ਦੱਸ, ਉਹ ਮੈਂ ਪੂਰੀ ਕਰਕੇ ਦਊਂਗਾ।
ਜਦੋਂ ਇੱਕ ਬੱਚਾ ਪੈਦਾ ਹੁੰਦਾ ਹੈ, ਉਹਨੂੰ ਕੋਈ ਨਹੀਂ ਜਾਣਦਾ ਹੈਗਾ, ਹੈ ਨਾ, ਉਹ ਆਪਣੇ ਮਾਂ ਬਾਪ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਹੈ। ਸਭ ਤੋਂ ਬੈਸਟ ਆਪਣੇ ਫਾਦਰ ਦੇ ਨਾਮ ਨਾਲ ਜਾਣਿਆ ਜਾਂਦਾ ਹੈਗਾ। ਬਟ ਇੱਕ ਮੂਮੈਂਟ ਇਹੋ ਜਿਹਾ ਆਉਂਦਾ ਜ਼ਿੰਦਗੀ ਦੇ ਵਿੱਚ ਜਦੋਂ ਮਾਂ ਬਾਪ ਉਹ ਬੱਚੇ ਦੇ ਨਾਂ ਨਾਲ ਜਾਣੇ ਜਾਂਦੇ ਹੈ। ਤਾਂ ਸਾਡੀ ਜ਼ਿੰਦਗੀ ਦੇ ਵਿੱਚ ਅੱਜ ਉਹ ਮੂਮੈਂਟ ਇਹਨੇ ਲਿਆ ਕੇ ਦਿੱਤਾ ਹੈਗਾ। ਤਾਂ ਮਤਲਬ ਤੁਸੀਂ ਸੋਚ ਸਕਦੇ ਹੋ ਸਾਨੂੰ ਕੀ ਫੀਲ ਹੋ ਰਿਹਾ ਹੈਗਾ।
ਕਿੰਨੀ ਕੁ ਇਹਦੇ ਵਿੱਚ ਜਿੱਦ ਪੁਗਾਈ ਗਈ ਹੈ, ਕਿੰਨੀ ਕੁ ਤੁਸੀਂ ਇਹਦੀ ਇੱਛਾ ਪੂਰੀ ਕੀਤੀ ਹੈਗੀ ਹੈ, ਕਿੰਨੇ ਕੁ ਇਹਦੇ ਨੈਗੇਟਿਵ ਰੱਖਿਆ ਹੈਗਾ, ਕੀ ਕੀ ਤੁਸੀਂ ਇਹਦੇ ਲਈ ਕੀਤਾ ਹੈਗਾ?
ਇਹ ਨਾ ਸ਼ੁਰੂ ਤੋਂ ਹੀ ਸਿੰਸੀਅਰ ਰਹੀ ਹੈ, ਇਹਨੇ ਕਦੀ ਕੋਈ ਜਿੱਦ ਕੀਤੀ ਹੀ ਨਹੀਂ ਹੈਗੀ। ਇਹ ਲਗਾ ਲਓ ਬਸ ਜੋ ਇੱਕ ਟਾਈਮ ਪੀਰੀਅਡ ਹੁੰਦਾ ਹੈ ਇੱਕ ਤੋਂ ਲੈ ਕੇ ਤਿੰਨ ਸਾਲ ਤੱਕ ਦਾ, ਜੋ ਬੱਚਾ ਬਸ ਮਤਲਬ ਛੋਟਾ ਬੱਚਾ ਕਰਦਾ, ਉਨੀ ਕੁ ਜਿੱਦ ਇਹਨੇ ਕੀਤੀ ਹੈਗੀ। ਉਹ ਤੋਂ ਬਾਅਦ ਇਹ 'ਚ ਇੰਨੀ ਮੈਚੁਰਿਟੀ ਸੀ ਕਿ ਇਹਨੇ ਕਦੀ ਮੇਰੇ ਤੋਂ ਕੋਈ ਫਾਲਤੂ ਕੋਈ ਚੀਜ਼ ਨਹੀਂ ਮੰਗੀ ਹੈਗੀ। ਮਤਲਬ ਹਾਲਾਤ ਦੇ ਨਾਲ ਨਾਲ ਨਾ ਢਾਲਣਾ ਆਉਂਦਾ ਇਹਨੂੰ ਆਪਣੇ ਆਪ ਨੂੰ। ਜਿਹੜੀ ਚੀਜ਼ ਇਹਨੇ ਮੰਗ ਲਈ, ਕਹਿ ਤਾ ਵੀ ਹਾਂ ਮੰਮਾ ਮੈंने ਇਹ ਚੀਜ਼ ਲੈਣੀ, ਅਸੀਂ ਕਹਿ ਤਾ ਨਹੀਂ ਦਵਾ ਸਕਦੇ, ਤਾਂ ਇਹਨੇ ਨਹੀਂ ਮੁੜ ਕੇ ਕਦੀ ਮੰਗੀ ਹੈਗੀ।
ਨਹੀਂ, ਹੁਣ ਜਿਵੇਂ ਕਈ ਵਾਰ ਆਪਾਂ ਸਕੂਲ ਦੇ ਵਿੱਚ ਦੇਖਦੇ ਹਾਂ ਜੀ ਵੀ ਜਿਵੇਂ ਕੋਈ ਬੱਚਾ ਇੱਕ ਵਧੀਆ ਖਾਣਾ ਲੈ ਕੇ ਆ ਰਿਹਾ, ਇੱਕ ਬੱਚਾ ਸਿੰਪਲ ਖਾਣਾ ਲੈ ਕੇ ਆ ਰਿਹਾ, ਵੀ ਉਹਨੂੰ ਦੇਖ ਕੇ ਇਹਨੇ ਕਦੇ ਤੁਹਾਨੂੰ ਆ ਕੇ ਘਰੇ ਆ ਕੇ ਕਿਹਾ ਹੋਵੇ ਵੀ ਹਾਂਜੀ ਮੈਨੂੰ ਨਹੀਂ ਮੰਮਾ ਵੀ ਅੱਜ ਉਹ ਲੜਕੀ ਐਵੇਂ ਲੈ ਕੇ ਆਈ ਹੈ, ਮੇਰੀ ਫਰੈਂਡ ਅੱਜ ਐਵੇਂ ਲੈ ਕੇ ਆਈ ਹੈ, ਜਾਂ ਕੁਛ ਐਸਾ ਹੋਇਆ ਹੋਵੇ ਸੀ?
ਨਾ, ਨਹੀਂ, ਮਤਲਬ ਹੀ ਨਹੀਂ ਬਣਦਾ ਕਿ ਵੀ ਕਦੀ ਇਹਨੇ ਮੈंने ਆ ਕੇ ਕਿਹਾ ਹੋ ਕਿ ਵੀ ਮੰਮਾ ਅੱਜ ਮੈਨੂੰ ਆਹ ਚੀਜ਼ ਦੇ ਦਿਓ ਜਾਂ ਕੁਛ ਹੋਰ ਹੈ। ਮਤਲਬ ਮੇਰੇ ਲਈ ਇਹ ਗੋਡ ਗਿਫਟ ਹੈ।
ਜੀ।
ਕਹਿੰਦੇ ਨਾ ਇਹਦਾ ਨਾਮ ਹੈ ਜੋ, ਬਸ ਉਹ ਅਸਲੀ 'ਚ ਹੀ ਉਹੀ ਹੈ। ਇੱਕ ਪੇਰੈਂਟਸ ਦੀ ਮੁਸਕਾਨ ਕਹਿੰਦੇ ਨਾ, ਪੇਰੈਂਟਸ ਦੇ ਫੇਸ 'ਤੇ ਸਮਾਈਲ ਆ ਜਾਂਦੀ ਹੈ, ਉਹ ਚੀਜ਼ ਹੈ।
ਜੀ ਜੀ।
ਇਹਨੂੰ ਦੇਖਦੇ ਹੀ ਨਾ ਇਹਦੇ ਫਾਦਰ ਦੇ, ਮੇਰੇ ਤੋਂ ਵੱਧ ਮਤਲਬ ਇਹਦਾ ਫਾਦਰ ਕਰਦੇ ਆ। ਮੈਨੂੰ ਪਤਾ ਹੈਗਾ ਇਹਦੇ ਫਾਦਰ ਨੇ ਕਿੰਨੀ ਸਟਰਗਲ ਕੀਤੀ ਹੈ ਇਹਦੇ ਲਈ। ਅੱਜ ਇਸ ਮੁਕਾਮ 'ਤੇ ਪਹੁੰਚੇ ਨਾ, ਉਹਦਾ ਸਭ ਤੋਂ ਬੜਾ ਕ੍ਰੈਡਿਟ ਉਹਨਾਂ ਨੂੰ ਜਾਂਦਾ।
ਕੀ ਕਹਿਣਾ ਚਾਹੋਗੇ ਜਿਹੜੇ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ ਜਾਂ ਕੋਈ ਲੜਕੀਆਂ ਨੂੰ ਨਹੀਂ ਪਸੰਦ ਕੀਤਾ ਜਾਂਦਾ, ਵੀ ਉਹਦੇ ਲਈ ਤੁਹਾਡਾ ਕੀ ਕਹਿਣਾ ਹੈ?
ਹਾਂਜੀ, ਜਿਹੜੇ ਲੋਕ ਕੁੜੀਆਂ ਨੂੰ ਮਾਰ ਰਹੇ ਹੈ ਉਹਨਾਂ ਨੂੰ ਇਹ ਸਮਝ ਆਉਣੀ ਚਾਹੀਦੀ ਹੈ ਕਿ ਤੁਸੀਂ ਆਉਣ ਵਾਲੀ ਜਨਰੇਸ਼ਨ ਨੂੰ ਖਤਮ ਕਰ ਰਹੇ ਹੋ। ਕਿਉਂਕਿ ਦੇਖੋ, ਇੱਕ ਮਦਰ ਕੁੜੀ ਨੂੰ ਮਾਰਤਾ, ਕੱਲ੍ਹ ਨੂੰ ਮਦਰ ਹੀ ਨਹੀਂ ਹੋਊਗੀ ਤਾਂ ਬੱਚਾ ਕਿੱਥੋਂ ਪੈਦਾ ਹੋਊਗਾ? ਫਾਦਰ ਅਕੇਲਾ ਤਾਂ ਬੱਚਾ ਪੈਦਾ ਨਹੀਂ ਕਰ ਸਕਦਾ ਨਾ।
ਜੀ।
ਤਾਂ ਇਕੱਲਾ ਬੋਇਜ਼ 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 ਇਕੱਠੇ ਹੋਈ ਜਾਣਗੇ ਤਾਂ ਫਿਰ ਗਰਲਸ ਤਾਂ ਖਤਮ ਹੋ ਜਾਣਗੀਆਂ, ਰੇਸ਼ੋ ਖਤਮ ਹੋ ਰਹੀ ਹੈਗੀ। ਤਾਂ ਇਹਦੇ ਨਾਲ ਤਾਂ ਸਮਝ ਸਕਦੇ ਹੈਗੇ ਕਿ ਵੀ ਨਹੀਂ, ਬੱਚਾ ਜ਼ਰੂਰੀ ਹੈ, ਇੱਕ ਮਾਂ ਦਾ ਹੋਣਾ ਬਹੁਤ।
ਜਿ ਜਿਸ ਤਰ੍ਹਾਂ ਦੇਖਿਆ ਜਾ ਰਿਹਾ ਹੈ ਫੌਜ ਦੇ ਵਿੱਚ ਵੀ ਕਈ ਜਗ੍ਹਾ ਆਪਣੇ ਪੁਲਿਸ ਦੇ ਵਿੱਚ ਵੀ ਲੜਕੀਆਂ ਦਾ ਮੇਨ ਮਹੱਤਵ ਹੈ, ਹੁਣ ਅੱਜ ਕੱਲ੍ਹ ਸਟਾਰਟਿੰਗ 'ਚ ਆ ਰਹੀਆਂ ਨੇ, ਵੀ ਉਹ ਤੁਹਾਡਾ ਉਹਨਾਂ ਵੀ ਉਹਨਾਂ ਨੂੰ ਦੇਖ ਕੇ ਵੀ ਲੋਕਾਂ ਨੂੰ ਫਿਰ ਵੀ ਸਮਝ ਨਹੀਂ ਆ ਰਹੀ ਹੈਗੀ ਵੀ ਲੜਕੀਆਂ ਨੂੰ ਕਿਵੇਂ ਇੱਕ ਅਪਰੋਚ ਦੇਣੀ ਚਾਹੀਦੀ ਹੈਗੀ ਹੈ।
ਇਹ ਤਾਂ ਨਾ ਹੁਣੀ ਦਾ ਐਗਜ਼ਾਮਪਲ ਦੇਖੋ ਤੁਸੀਂ, ਸਿੰਦੂਰ ਆਪਰੇਸ਼ਨ ਹੋਇਆ ਸੀ, ਉਹਦੇ ਵਿੱਚ ਦੇਖੋ ਕੁੜੀਆਂ ਨੇ ਹੀ ਲੀਡ ਕੀਤਾ ਹੈ, ਹੈ ਨਾ? ਸਭ ਤੋਂ ਬੜਾ ਦੋ ਕੁੜੀਆਂ ਨੇ ਲੀਡ ਕੀਤਾ ਹੈਗਾ, ਸਭ ਤੋਂ ਬੜੀ ਚੀਜ਼ ਹੈਗੀ ਹੈ ਇਹ। ਇਸ ਤੋਂ ਬੜਾ ਐਗਜ਼ਾਮਪਲ ਤਾਂ ਹੋਰ ਹੋ ਹੀ ਨਹੀਂ ਸਕਦਾ ਹੈਗਾ। ਕੁੜੀਆਂ ਹਰ ਫੀਲਡ ਦੇ ਵਿੱਚ ਲੀਡ ਕਰ ਰਹੀ ਹੈਗੀਆਂ। ਅਕੇਲਾ ਇਹ ਨਹੀਂ ਹੈਗਾ ਕਿ ਵੀ ਹਾਂ ਕਿਸੇ ਟੀਚਰ ਉਹ ਬਣੀ ਹੋਈ ਹੈਗੀ, ਪਾਇਲਟ ਉਹ ਬਣੀ ਹੋਈ ਹੈਗੀ, ਰੇਲਵੇ 'ਚ ਉਹ ਹੈਗੀ ਹੈ, ਕਿੱਧਰ ਨਹੀਂ ਹੈਗੀਆਂ ਕੁੜੀਆਂ। ਅੱਜ ਦੇਖੋ, ਚਲੋ ਅੱਜ ਮੇਰਾ ਬੱਚਾ ਜੱਜ ਬਣਿਆ ਹੈਗਾ, ਮੈਂ ਕਹਿੰਦੀ ਹਾਂ ਪਰਮਾਤਮਾ ਸਭ ਨੂੰ ਬੱਚਿਆਂ ਨੂੰ ਉੱਚੇ ਮੁਕਾਮ ਤੱਕ ਪਹੁੰਚਾਵੇ। ਤਾਂ ਫਿਰ ਮਤਲਬ ਹੀ ਨਹੀਂ ਬਣਦਾ ਹੈਗਾ ਨਾ ਪੇਰੈਂਟਸ ਨੂੰ ਕਿ ਵੀ ਐਡੀ ਨੀਵੀਂ ਸੋਚ ਰੱਖੀ ਕੁੜੀਆਂ ਨੂੰ ਮਾਰੇ ਹੋ।
ਇਹ ਸਾਡੇ ਵਿਜੇ ਗਰਗ ਜੀ, ਇਹ ਸਾਡਾ ਪਰਿਵਾਰ ਹੈ। ਮੇਰਾ ਇਹਨਾਂ ਨਾਲ ਬਹੁਤ ਪੁਰਾਣੇ ਸਮੇਂ ਦਾ ਸਾਡਾ ਸਾਥ ਹੈ। ਅਸੀਂ ਕਾਰੋਬਾਰ ਵੀ ਇਕੱਠਾ ਕੀਤਾ ਪਹਿਲਾਂ, ਤੇ ਹੁਣ ਵੀ ਸਾਡੀ ਸੁਸਾਇਟੀ 'ਚ ਸਕੱਤਰ ਨੇ, ਉੱਥੇ ਵੀ ਸਮਾਜ ਸੇਵਾਵਾਂ ਨਿਭਾਉਂਦੇ ਨੇ, ਚਾਹੇ ਉਹ ਫਾਈਨੈਂਸ਼ਲੀ ਹੋਵੇ, ਜਿੱਥੇ ਵੀ ਅਸੀਂ ਇਹਨਾਂ ਦੀ ਜਿਵੇਂ ਸੇਵਾ ਲਾਈ ਇਹਨਾਂ ਨੇ ਨਿਭਾਈ ਹੈ, ਤੇ ਚਾਹੇ ਟਾਈਮ ਕੱਢਣ ਦੀ ਹੋਵੇ, ਕਿਤੇ ਜਾਣ ਆਉਣ ਦੀ ਹੋਵੇ। ਤੇ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਜੋ ਇਹਨਾਂ ਦੀ ਬੇਟੀ, ਸਾਡੀ ਭਤੀਜੀ ਅੱਜ ਇਹ ਬਣੀ ਹੈ ਜੱਜ, ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਅਗਰਵਾਲ ਸਮਾਜ ਲਈ ਬਹੁਤ ਖੁਸ਼ੀ ਦੀ ਗੱਲ ਹੈ। ਜੋ ਸਾਡੇ ਸ਼ਹਿਰ ਵਿੱਚ ਨਾਭਾ ਤੋਂ ਇਹਨਾਂ ਨੂੰ ਬਹੁਤ ਜ਼ਿਆਦਾ ਕੋਲਸ, ਬਾਹਰੋਂ ਸ਼ਹਿਰਾਂ ਤੋਂ, ਜਦੋਂ ਦੀ ਅਸੀਂ ਸਵੇਰ ਦੀ ਪੋਸਟ ਕੀਤੀ ਹੈ, ਬਹੁਤ ਕੋਲਸ ਆ ਰਹੀਆਂ ਨੇ, ਬਹੁਤ ਵਧਾਈਆਂ ਦੀਆਂ। ਮੇਰੀ ਇਹਨਾਂ ਨਾਲ ਕਈ ਵਾਰ ਗੱਲ ਹੋਈ, ਇਹ ਕਹਿੰਦੇ ਵੀ ਫੋਨ ਹੀ ਨਹੀਂ ਬੰਦ ਹੋ ਰਹੇ। ਮੈਂ ਕਿਹਾ ਜੀ ਇਹ ਤਾਂ ਹੁਣ ਕਈ ਦਿਨ ਆਣੇ ਨੇ ਫੋਨ, ਇਹ ਤਾਂ ਚੱਲੀ ਜਾਣੇ ਨੇ ਵਧਾਈਆਂ। ਜੋ ਪਰਿਵਾਰ ਤੇ ਐਡੀ ਬੜੀ ਮਹਾਦੇਵ ਦੀ ਕਿਰਪਾ ਹੋਈ ਹੈ, ਕਿਉਂਕਿ ਇਹ ਮਹਾਦੇਵ ਦੇ ਸੱਚੇ ਭਗਤ ਨੇ। ਮੈਂ ਕਾਫੀ ਸਾਲਾਂ ਤੋਂ ਅਸੀਂ ਇਕੱਠੇ ਜਾ ਰਹੇ ਹਾਂ ਤੇ ਛੇ ਸੱਤ ਮਹੀਨਿਆਂ ਤੋਂ ਇਹ ਪਰਿਵਾਰ ਨਾਲ ਜਾ ਰਹੇ ਸੀ, ਸਾਡੇ ਨਾਲ ਨਹੀਂ ਗਏ ਤਰੋਸਤੀ ਮੌਕੇ। ਤਾਂ ਇਹਨਾਂ ਦੀ ਇੱਛਾ ਸੀਗੀ ਵੀ ਬੇਟੀ ਨੂੰ ਵੀ ਲੈ ਕੇ ਜਾਣਾ ਭੋਲੇ ਸ਼ੰਕਰ ਦੇ ਤਰੋਸਤੀ ਮੌਕੇ, ਤਾਂ ਹਰ ਮਹੀਨੇ ਜਾ ਰਹੇ ਸੀ ਇਹ। ਭੋਲੇ ਸ਼ੰਕਰ ਨੇ ਅੱਜ ਪਰਿਵਾਰ ਤੇ ਕਿਰਪਾ ਕੀਤੀ ਹੈ, ਜੋ ਐਡਾ ਬੜਾ ਮੁਕਾਮ ਹਾਸਲ ਕਰਾਇਆ ਤੇ ਰਾਜਸਥਾਨ ਤੱਕ ਨਾਭੇ ਦਾ ਡੰਕਾ ਬੋਲਿਆ। ਇਹ ਪੂਰੇ ਇੰਡੀਆ 'ਚ ਇਹਨੇ ਪੰਜਵਾਂ ਰੈਂਕ ਹਾਸਲ ਕੀਤਾ ਤੇ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ। ਤੇ ਕੁੜੀਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕੁੜੀਆਂ ਨੂੰ ਪੜ੍ਹਾਉਣਾ ਚਾਹੀਦਾ, ਵੱਧ ਤੋਂ ਵੱਧ ਐਜੂਕੇਟਡ ਕਰੋ ਤੇ ਚੰਗਾ ਸੋਚੋ ਉਹਨਾਂ ਲਈ, ਪੋਜ਼ੀਟਿਵ ਸੋਚੋ, ਕੋਈ ਨੈਗੇਟਿਵਿਟੀ ਨਾ ਸੋਚੋ।
ਭਾਜੀ, ਜਿਵੇਂ ਦੇਖ ਰਹੇ ਹੋ ਤੁ- ਅਸੀਂ ਵੀ ਦੇਖ ਰਹੇ ਹਾਂ ਨਾਭਾ ਦੇ ਵਿੱਚ ਰਹਿ ਕੇ ਵੀ ਤੁਹਾਡੇ ਨਾਲ ਇਹਨਾਂ ਨੇ ਬਹੁਤ ਸੰਘਰਸ਼ ਕੀਤਾ ਹੈਗਾ। ਇਹਨਾਂ ਨੇ ਪੋਸਟ ਆਫਿਸ ਦੇ ਵਿੱਚ ਵੀ ਕੀਤਾ ਹੈਗਾ ਔਰ ਡਾਕਖਾਨੇ ਦੇ ਵਿੱਚ ਵੀ ਕੀਤਾ, ਲੋਕਾਂ ਦੀਆਂ ਮਿੰਨਤਾਂ ਵੀ ਬਹੁਤ ਕੀਤੀਆਂ ਨੇ ਪੋਲਸੀਆਂ ਕਰਾਉਣ 'ਚ ਵੀ, ਖਾਤੇ ਖੁਲ੍ਹਾਉਣ ਦੇ ਵਿੱਚ ਵੀ। ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਵੀ ਇੰਨਾ ਸੰਘਰਸ਼ ਕਰਨ ਤੋਂ ਬਾਅਦ ਇੱਕ ਬੇਟੀ ਨੇ ਮੁਕਾਮ ਹਾਸਿਲ ਕੀਤਾ ਹੈਗਾ?
ਕੋਈ ਵੀ ਕੰਮ ਕਰਨ ਲਈ ਜਾਂ ਪੈਸੇ ਕਮਾਉਣ ਲਈ ਕਹੀਏ, ਆਪਣਾ ਗੁਜ਼ਾਰਾ ਕਰਨ ਲਈ ਕਾਰੋਬਾਰ ਹਰੇਕ ਨੂੰ ਕਰਨਾ ਪੈਂਦਾ। ਉਹ ਇਹਨਾਂ ਨੇ ਆਪਣਾ ਜੋ ਕਾਰੋਬਾਰ ਇਹਨਾਂ ਨੂੰ ਸ਼ੁਰੂ ਤੋਂ ਇਹਨਾਂ ਨੇ ਚਲਾਇਆ, ਉਹੀ ਸਿਸਟਮ ਚੱਲ ਰਿਹਾ ਇਹਨਾਂ ਦਾ, ਪਰ ਇਹਨਾਂ ਨੇ ਫੇਅਰ ਤਰੀਕੇ ਨਾਲ ਕੀਤਾ। ਕੋਈ ਕੋਈ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਕੋਈ ਕੁੰਡੀਬਾਜ਼ੀ ਵਾਲਾ ਕੰਮ ਇੱਦਾਂ ਦਾ ਨਹੀਂ ਕੀਤਾ ਜੋ ਦੇਖਦੇ ਆ, ਨਾ ਇਹਨਾਂ ਬਾਰੇ ਕਦੇ ਇੱਦਾਂ ਦਾ ਸੁਣਿਆ ਨਹੀਂ। ਕੋਈ ਬੰਦਾ ਹੁੰਦਾ ਕੋਈ ਐਵੇਂ ਕਰ ਲਿਆ, ਇਹਨਾਂ ਨੇ ਹਰੇਕ ਨਾਲ ਪਿਆਰ ਨਾਲ ਹੀ ਗੱਲ ਕੀਤੀ ਹੈ ਤੇ ਉਵੇਂ ਸਾਰਾ ਚਲਾਇਆ ਸਿਸਟਮ। ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਲਈ ਹਰੇਕ ਬੰਦੇ ਨੂੰ ਕਾਰੋਬਾਰ ਕਰਨਾ ਹੀ ਪੈਂਦਾ, ਤੇ ਇਹਨਾਂ ਨੇ ਬਹੁਤ ਸਟਰਗਲ ਕੀਤੀ ਹੈ, ਇਹ 'ਚ ਕੋਈ ਝੂਠ ਨਹੀਂ। ਤੇ ਬੇਟੀ ਨੇ ਵੀ ਜਿਵੇਂ ਦੱਸਿਆ ਵੀ ਇਹਨਾਂ ਦਾ ਪਾਪਾ ਦਾ ਬਹੁਤ ਬੜਾ ਰੋਲ ਰਿਹਾ, ਚਾਹੇ ਇਹਨਾਂ ਨੇ ਉਹਦਾ ਕੋਈ ਬੋਲ ਗਿਰਨ ਨਹੀਂ ਦਿੱਤਾ, ਚਾਹੇ ਉਹਨੇ ਦੇਖਿਆ ਕਿ ਮੇਰੇ ਪਾਪਾ ਘੱਟ ਕਮਾਉਂਦੇ ਨੇ ਤਾਂ ਘੱਟ ਲਾਇਆ, ਜੇ ਵੱਧ ਲੱਗਦਾ ਤਾਂ ਵੱਧ ਲਾਇਆ, ਉਹਨੇ ਹਰੇਕ ਜਗ੍ਹਾ ਪੂਰਾ ਸਾਥ ਦਿੱਤਾ।
ਜਿਵੇਂ ਭਾਜੀ ਕਈ ਪਰਿਵਾਰ ਨਹੀਂ ਪਸੰਦ ਕਰਦੇ ਲੜਕੀਆਂ ਨੂੰ, ਜਿਵੇਂ ਬਹੂ ਬਣਾ ਕੇ ਵੀ ਲੈ ਕੇ ਆਉਂਦੇ ਨੇ, ਦਹੇਜ ਪ੍ਰਤੀ ਦਿੱਕਤਾਂ ਆ ਰਹੀਆਂ ਨੇ ਜਾਂ ਮਾਰਿਆ ਜਾ ਰਿਹਾ ਜਾਂ ਲੜਕੀਆਂ ਨੂੰ ਪਸੰਦ ਨਹੀਂ ਕੀਤਾ ਜਾਂਦਾ, ਬੱਚਾ ਢਿੱਡ 'ਚ ਹੀ ਮਾਰਿਆ ਜਾ ਰਿਹਾ ਹੈਗਾ, ਵੀ ਮਾਂ ਦੇ ਪੇਟ ਦੇ ਵਿੱਚ ਵੀ ਇੱਕ ਇਹ ਘਟਨਾ ਵਾਪਰ ਰਹੀਆਂ ਹੈਗੀਆਂ, ਵੀ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਵੀ ਲੋਕਾਂ ਨੂੰ ਕੀ ਸੁਨੇਹਾ ਦੇ ਰਿਹਾ ਜਾਵੇ?
ਇਹ ਇਹ ਬਹੁਤ ਹੀ ਮਾੜੀ ਗੱਲ ਹੈ ਜੋ ਭਰੂਣ ਹੱਤਿਆ ਹੁੰਦੀ ਹੈ। ਪਰ ਜਿਵੇਂ ਸਾਡੇ ਭਾਬੀ ਨੇ ਦੱਸਿਆ ਕਿ ਜੇ ਅਗਰ ਲੜਕੀਆਂ ਨੂੰ ਇੱਦਾਂ ਹੀ ਮਾਰਿਆ ਜਾਊਗਾ ਤਾਂ ਰੇਸ਼ੋ ਖਰਾਬ ਹੋ ਜੂਗੀ, ਤਾਂ ਫਿਰ ਬੱਚਿਆਂ ਦਾ ਜਨਮ ਕਿਵੇਂ ਹੋਏਗਾ? ਤੇ ਕੁੜੀਆਂ ਸਾਡੇ ਦੇਸ਼ ਦਾ ਭਵਿੱਖ ਨੇ ਅੱਜ ਦੀ ਡੇਟ 'ਚ। ਜਿਵੇਂ ਆਪਾਂ ਦੱਸੀਏ ਵੀ ਰਾਸ਼ਟਰਪਤੀ ਹੋ ਗਏ, ਜਾਂ ਜਿਵੇਂ ਪਹਿਲਾਂ ਗੱਲ ਹੋਈ ਹੈ ਕਿ ਸੰਦੂਰ ਮਿਸ਼ਨ ਸੀ ਜੋ, ਉਹਦੇ 'ਚ ਵੀ ਦੋ ਕੁੜੀਆਂ ਨੇ ਇਸ ਚੀਜ਼ ਨੂੰ ਬੜਾ ਤਗੜੇ ਲੈਵਲ 'ਤੇ ਲੈ ਕੇ ਗਏ ਨੇ। ਤੇ ਹੋਰ ਵੀ ਸਾਡੇ ਜਿਵੇਂ ਆਪਣੇ ਨਾਭੇ ਦੀ ਗੱਲ ਕਰੀਏ, ਨਾਭੇ ਦੇ ਐਸ ਡੀ ਐਮ ਵੀ ਮੈਡਮ ਨੇ, ਪਹਿਲਾਂ ਡੀ ਐਸ ਪੀ ਮੈਡਮ ਵੀ ਰਹਿ ਕੇ ਗਏ ਨੇ, ਨਗਰ ਕੌਂਸਲ ਦੇ ਪ੍ਰਧਾਨ ਵੀ ਰਹੇ ਨੇ ਪਹਿਲਾਂ ਮੈਡਮ, ਤੇ ਪਟਿਆਲੇ ਦੇ ਜਿਹੜੇ ਡੀ ਸੀ ਨੇ ਉਹ ਵੀ ਮੈਡਮ ਨੇ। ਤੇ ਕੁੜੀਆਂ ਬਹੁਤ ਵੱਡੇ ਮੁਕਾਮ ਹਾਸਲ ਕਰ ਰਹੀਆਂ ਨੇ। ਸਾਡੇ ਕਈ ਐਸ ਐਸ ਪੀ ਨੇ ਮੈਡਮ ਜਿਹੜੇ ਮਤਲਬ ਬਣੇ ਹੋਏ ਨੇ। ਬਹੁਤ ਵਧੀਆ ਗੱਲ ਹੈ ਜਿਹੜੀਆਂ ਕੁੜੀਆਂ ਨੂੰ ਇੰਨਾ ਅੱਗੇ ਲੈ ਕੇ ਆਏ ਨੇ। ਪਰ ਕੋਈ ਬੰਦੇ ਹੁੰਦੇ ਨੇ ਨੈਗੇਟਿਵ ਸੋਚਣ ਵਾਲੇ, ਪਰ ਉਹ ਇਹ ਦੇਖ ਕੇ ਹੌਲੀ ਹੌਲੀ ਉਹ ਵੀ ਆਪਣੀ ਐਕਟੀਵਿਟੀ ਬੰਦ ਕਰ ਦੇਣਗੇ ਮੇਰੇ ਹਿਸਾਬ ਨਾਲ।
मैंने सेवेंथ क्लास में सोचा था कि मुझे ऐसा जज बनना है। मैंने अपनी मम्मी को कहा था कि हाँ, मुझे जज बनना है। उस टाइम तो ऐसा क्रेज क्रेज में था कि ऑर्डर ऑर्डर ऑर्डर, बट फिर जैसे जैसे बड़ी होती गई तो डिज़ायर और डीप हो गई कि हाँ बनना है। और फिर टेंथ के बाद फिर लॉ के लिए क्लैट का एग्ज़ाम होता है नेशनल लॉ यूनिवर्सिटी के लिए, तो उसके लिए थोड़ा प्रिपेयर किया इलेवेंथ और ट्वेल्थ में। और फिर विद गॉड ग्रेस मुझे मिल ही गया फर्स्ट टाइम में ही, एन एल यू पटियाला मिल गया। तो फिर एन एल यू पटियाला से मैंने अपनी B L L B complete की और तब मार्च में नोटिफिकेशन आया था राजस्थान जुडिशरी का, और ये एलिजिबल थी मैं कि फिफ्थ ईयर में भी दे सकते हैं वो एग्ज़ाम। तो वो प्री था उसका जुलाई में और वो विद गॉड ग्रेस हो गया क्लियर। फिर मेंस था अक्टूबर में और अभी इंटरव्यू था दो दिन पहले।
ਕਿਵੇਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ ਹੈਗਾ ਵੀ ਤੁਸੀਂ ਇੱਕ ਜੱਜ ਦੀ ਪੋਸਟ 'ਤੇ ਆਏ ਹੋ, ਵੀ ਤੁਹਾਡਾ ਸਟਾਰਟਿੰਗ ਸਕੂਲ ਲਾਈਫ ਤੋਂ ਤੇ ਹੁਣ ਤੱਕ ਦਾ ਪੀਰੀਅਡ ਕਿਵੇਂ ਰਿਹਾ?
तो ये बहुत ही ऐसा ड्रीम जैसा है मेरे लिए, क्योंकि इस चीज़ को मैंने ऐसा इतनी बार दिमाग में इमेजिन किया है कि हाँ मैं बैठी होंगी सीट पे, मतलब ये दिन मैंने इतनी बार इमेजिन किया, तो ऐसा ड्रीम जैसा है मेरे लिए। स्ट्रगल की बात करूँ तो मुझे हमेशा से स्टडीज़ बहुत पसंद थी, कि ऐसा पढ़ना बहुत पसंद था, बुक्स रीड करना बहुत पसंद था। थोड़ा स्ट्रेस था कि पता नहीं चीज़ें कैसे टर्न आउट होंगी, बट भगवान की कृपा रही और सब सही हुआ।
स्कूल का जो आपने सेवन क्लास की थी, वो स्कूल का नाम क्या है जी?
ਕਿ
श्री उषा माता पब्लिक स्कूल से किया था मैंने।
फिर उसके बाद कौन से?
फिर उसके बाद वहाँ से ट्वेल्थ तक किया था। उसके बाद फिर Rajiv Gandhi National University of Law Patiala से मैंने बी एल एल बी की थी और अभी वहीं से एल एल एम बी कर रही हूँ।
ਕਿੱਥੋਂ ਪ੍ਰੇਰਨਾ ਤੁਹਾਨੂੰ ਇਹ ਸਟਾਰਟ ਹੋਈ ਵੀ ਆਪਾਂ ਨੇ ਇੱਕ ਜੱਜ ਦੀ ਪੋਸਟ 'ਤੇ ਆਉਣਾ ਹੈਗਾ, ਇਹਦੇ ਲਈ ਤੁਹਾਡਾ ਕੀ ਕਹਿਣਾ ਹੈਗਾ?
मतलब सेवेंथ क्लास में जब मैंने पहली बार सर अच्छा रैंक लाया था तो प्रिंसिपल सर ने बुलाया था कि आपको चॉकलेट मिलेगी जितने भी फर्स्ट सेकंड थर्ड आया, तो उन्होंने पूछा था। तो तब तो बहुत ऐसा क्रेज क्रेज में लगता था कि हाँ ऑर्डर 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 बढ़िया लग रहा है, तब बोल दिया था शौक शौक में कि जज बनना है। फिर जैसे जैसे पता चला कि जज की कितनी पावर है, कितनी अथॉरिटी है, वो कितना चेंज ला सकता है किसी की लाइफ में, तो फिर और मतलब ऐसा हो गया कि हाँ बनना है अब तो। और फिर जब लॉ कर लिया बी एल एल बी में तो फिर तो सोच ही लिया कि अब इसको ही देना है टाइम।
ਸਕੂਲ ਦੇ ਵਿੱਚ ਜਿਵੇਂ ਪੜ੍ਹਾਈ ਚੱਲ ਰਹੀ ਸੀਗੀ ਵੀ ਜ਼ਿਆਦਾ ਮਾਰ ਵੀ ਪੈਂਦੀ ਹੈਗੀ ਆ ਆਪਣੇ, ਵੀ ਕੋਈ ਵੀਕ ਪੁਆਇੰਟ ਵੀ ਹੁੰਦੇ ਨੇ, ਕੋਈ ਪੋਜ਼ੀਟਿਵ ਪੁਆਇੰਟ ਵੀ ਹੁੰਦੇ ਨੇ, ਵੀ ਐਵੇਂ ਮੰਮੀ ਪਾਪਾ ਨੂੰ ਵੀ ਬੁਲਾਇਆ ਜਾਂਦਾ ਸਕੂਲ ਦੇ ਵਿੱਚ, ਵੀ ਐਸਾ ਕੋਈ ਤੁਹਾਡੇ ਨਾਲ ਸੀਨ ਕੋਈ ਕ੍ਰੀਏਟ ਹੋਇਆ ਹੋਵੇ?
नहीं, ऐसा तो नहीं हुआ। बस ये था कि ड्राइंग वगैरह पे डांट देते थे, जैसे मैं स्पोर्ट्स में इतनी अच्छी नहीं थी शुरू में, तो थोड़ा उस पर डांट पड़ी है। बाकी मम्मी पापा को तो कभी नहीं बुलाया।
फैमिली की सपोर्ट फैमिली की सपोर्ट कितनी रही आपके ऊपर?
ਪਾ
बहुत ही ज़्यादा। मैं तो यही कहूँगी, सबसे पहले भगवान जी का सपोर्ट रहा कि भगवान जी ने यहाँ तक पहुँचाया, फिर मेरे मम्मी पापा का रहा, मेरे भाई बहन का रहा और मेरे दोस्तों का रहा। जब भी मैं ऐसा डीमोटिवेट होती थी कि चीज़ें सही नहीं हो रही हैं, बहुत टेंशन हो रही है, तो मैं अपनी मम्मी को कॉल लगाती थी। <laughs> फिर मम्मी पापा बोलते थे कि हमारा शेर पुत है, तू कर लेगा कर लेगा, और फिर कर लिया बस। और फिर मेरे दोस्त भी ऐसे ही थे, बहुत सपोर्टिंग थे वो, तो उनका साथ रहा।
ਕਿੰਨਾ ਕੁ ਇਹਦੇ ਵਿੱਚ ਤੁਹਾਨੂੰ ਲੱਗਿਆ ਵੀ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਹੈ ਜਾਂ ਲੇਡੀਜ਼ ਹੈ ਜਾਂ ਲੜਕੇ ਹੈ, ਵੀ ਇਹ ਕਿਵੇਂ ਲੱਗ ਰਿਹਾ ਤੁਹਾਨੂੰ, ਵੀ ਕਿੰਨੀ ਕੁ ਸਟਰਗਲ ਹੈਗਾ ਇਹਦੇ ਵਿੱਚ, ਵੀ ਕਿੰਨਾ ਕੁ ਈਜ਼ੀਪਨ ਹੈਗਾ ਇਹਦੇ ਵਿੱਚ?
मतलब मैं बोलूँगी लॉ में थोड़ा है स्ट्रगल, क्योंकि लॉ में ऐसा स्टेबिलिटी नहीं है इतनी। अगर आप लॉयर बनना चाहते हो तो शुरू में आपको स्ट्रगल करना पड़ता है। और अभी क्योंकि सुप्रीम कोर्ट का थ्री ईयर रूल आ गया है कि आपको तीन साल प्रैक्टिस करनी पड़ेगी जज बनने से पहले, उससे थोड़ा और मुश्किल हो गया है। बट वही, अगर आप ऐसा परसिवरेंस रखो, डिसिप्लिन रखो और कंसिस्टेंसी रखो तो आप कुछ भी अचीव कर सकते हो। मैंने यही देखा है, क्योंकि ये मेरे लिए लास्ट अटेम्प्ट था और सही हुई है चीज़ें, तो हाँ, मैं यही बोलूँगी।
ਪਾਪਾ ਦਾ ਕਿੰਨਾ ਕੁ ਹੱਥ ਹੈ ਜੀ ਤੁਹਾਡੇ ਇਸ ਮੁਕਾਮ ਤੱਕ ਪਹੁੰਚਣ ਤੱਕ?
पापा का बहुत हाथ है। पापा ने हमेशा यही कहा कि तुझे जो करना है कर, मैं तो बस पैसा लगा सकता हूँ, सारी मेहनत तेरी है। और उन्होंने हमेशा सपोर्ट किया है। मैंने उनको देखा है रात रात तक ऐसा एक बजे तक काम करते हुए, सुबह उठ के पाँच बजे काम करते हुए। उनका हार्डवर्क मेरे लिए हमेशा मोटिवेशन रहा है कि हाँ, बस पापा का नाम करवाना है एक बार बस।
ਕੀ ਕਰਦੇ ਆ ਤੁਹਾਡੇ ਫਾਦਰ ਸਾਹਿਬ, ਕੀ ਜੌਬ?
मेरे पापा पोस्ट ऑफिस और एल आई सी के एजेंट है, मतलब एडवाइजर है, तो उनका ऐसा फाइनेंस का ही काम रहता है ज़्यादा।
ਕਿਵੇਂ ਦਾ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਵੀ ਆਉਣ ਵਾਲੇ ਜਿਹੜੇ ਨੌਜਵਾਨ ਪੀੜ੍ਹੀ ਹੈ ਉਹਦੇ ਲਈ ਕੀ ਕਹਿ ਕਹਿਣਾ ਚਾਹੋਗੇ ਵੀ ਅ, ਜਿਵੇਂ ਨਸ਼ੇ ਦੇ ਵਿੱਚ ਵੀ ਜ਼ਿਆਦਾ ਵੱਧ ਰਹੇ ਨੇ, ਅ, ਤੁਸੀਂ ਉਹਦੇ ਲਈ ਤੁਹਾਡਾ ਕੀ ਵਿਚਾਰ ਹੈਗਾ?
मैं तो यही कहूँगी कि अपनी लाइफ पे फोकस करो, भगवान पे बिलीव करो, अपने पेरेंट्स के साथ हमेशा बात करो, उनके साथ बना के रखो और समझो कि नशे में कुछ भी नहीं रखा, ना ही ड्रिंकिंग में, ना ही स्मोकिंग में, ना ही किसी भी चीज़ में। जितना टाइम आप बुक्स को देते हो, books are your best friend। मतलब जितना टाइम आपने बुक्स में इन्वेस्ट किया है, अपनी हेल्थ पे, अपनी ग्रोथ पे इन्वेस्ट किया है, वो हमेशा रिटर्न मिलते ही मिलते हैं। शॉर्ट टर्म में आपको लग सकता है कि कुछ भी वर्कआउट नहीं करा, बट लॉन्ग टर्म में it all works out. तो यस, बिलीव your.
ਕਿਵੇਂ ਦਾ ਲੱਗ ਰਿਹਾ ਜਿਵੇਂ ਅ, ਕਈ ਪੇਰੈਂਟਸ ਐਸੇ ਵੀ ਨੇ ਜਿਹੜੇ ਲੜਕੀਆਂ ਨੂੰ ਨਹੀਂ ਪਸੰਦ ਕਰਦੇ, ਉਹਨਾਂ ਨੂੰ ਅ, ਜਿਵੇਂ ਅ, ਮਾਰ ਦਿੱਤਾ ਜਾਂਦਾ ਹੈ ਜਾਂ ਉਹਨਾਂ ਨੂੰ ਲਾਈਕ ਨਹੀਂ ਕੀਤਾ ਜਾਂਦਾ ਜਾਂ ਵੀ ਇਹਦੇ ਲਈ ਤੁਹਾਡਾ ਕੀ ਕਹਿਣਾ ਹੈਗਾ?
ਜਾਂ ਬਾਹਰ ਨਹੀਂ ਘਰੋਂ ਨਿਕਲਣ ਦਿੰਦੇ।
मैं तो यही बोलूँगी, जैसे मैंने पहले भी कहा कि लड़कियां और लड़के दोनों को सेम अपॉर्चुनिटीज़ मिलनी चाहिए। और इवन लड़कियां अब अच्छा ही कर रही हैं हर फील्ड में। हम कुछ भी फील्ड देख लें, जैसे अभी क्रिकेट का भी था, आई सी सी का मैच हुआ, स्पेस देख लें, रेलवेज देख लें, कोई भी गवर्नमेंट सेक्टर जॉब देख लें। तो इसीलिए मुझे लगता है कि लड़कियों को अपॉर्चुनिटीज़ मिलनी चाहिए और पेरेंट्स को ये नहीं देखना चाहिए कि वो लाइबिलिटी है, नहीं, वो ज़्यादा एसेट बन रही हैं अभी, तो उनको भी उतनी अपॉर्चुनिटी मिलनी चाहिए और भ्रूण हत्या के खिलाफ काफ़ी स्ट्रिक्ट एक्शन लेना चाहिए।